ਅ ਸੋ ਖਨੌਰੀ ਬਾਰਡਰ ਮੌਜੂਦ ਆ, ਬਾਪੂ ਜੀ ਹੋਰੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਵੀ ਕਿੰਨੀ ਕੁ ਤਿਆਰੀ ਇਹਨਾਂ ਦੀ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਕੁਲਵੰਤ ਸਿੰਘ।
ਮੈਨੂੰ ਨਹੀਂ ਸੁਣਦਾ।
ਬਾਪੂ ਜੀ, ਕੀ ਨਾਮ ਹੈ?
ਮੈਨੂੰ ਸੁਣਦਾ ਹੀ ਨਹੀਂਗਾ।
ਸੁਣ ਨਹੀਂ ਰਿਹਾ ਤੁਹਾਨੂੰ?
ਸੁਣਨਾ ਨਹੀਂ।
ਆ ਬਾਪੂ ਜੀ, ਤੁਹਾਡੇ ਕੀ ਹੈੱਡਫੋਨ ਲਾਏ? ਕੱਢ-
ਕੰਨਾਂ 'ਚ ਲਾਇਆ, ਜਿਹੜੀ ਕੋਈ ਆਵਾਜ਼ ਬੂਝ ਦੱਸਦੇ ਨਾ।
ਇਹਨੂੰ ਕੱਢੋ ਤੁਸੀਂ, ਤੁਹਾਨੂੰ ਐਂ ਤਾਂ ਇੰਟਰਵਿਊ ਕਿਵੇਂ ਹੋਊਗੀ? ਇਹ ਕੀ ਬਾਪੂ ਜੀ, ਇਹ ਕੀ ਜੁਗਾੜ ਹੈ ਇਹ?
ਇਹ ਜੁਗਾੜ ਭਾਣਜੇ ਨੇ ਬਾਹਰੋਂ ਭੇਜਿਆ ਹੈ।
ਅੱਛਾ ਜੀ।
ਵੀ ਜਿਹੜੀ ਕੋਈ ਆਵਾਜ਼ ਬੂਝ ਇੱਥੇ ਛੱਡਦੇ ਨੇ ਤੇ ਕੰਨਾਂ 'ਚ ਵਿੱਚ ਵੱਜਦੀ ਹੈ।
ਅੱਛਾ ਜੀ।
ਇਹਦੇ ਨਾਲ ਕੰਨਾਂ 'ਚ ਆਵਾਜ਼ ਨਹੀਂ ਵੱਜਦੀ ਗੀ।
ਅੱਛਾ ਜੀ।
ਹਾਂਜੀ।
ਇਹ ਬਾਹਰੋਂ ਭੇਜੇ ਨੇ ਜੀ?
ਇਹ ਬਾਹਰੋਂ ਭੇਜਿਆ ਜੀ।
ਆਹ ਦੇਖ ਸਕਦੇ ਹੋ ਜੀ, ਮੈਂ ਇੱਕ ਵਾਰੀ ਕਹੂੰਗਾ ਜ਼ੂਮ ਕੀਤਾ ਜਾਵੇ, ਆ ਇਹਨਾਂ ਦੇ ਭਾਣਜੇ ਨੇ ਬਾਹਰੋਂ ਭੇਜਿਆ, ਕਹਿੰਦੇ ਕੋਈ ਮਸ਼ੀਨ ਕੋਈ ਆਵਾਜ਼ ਕਰਦੀ ਹੈ, ਇਹ ਕੰਨਾਂ 'ਚ ਪਾ ਕੇ ਕਹਿੰਦੇ ਕੋਈ ਨੁਕਸਾਨ ਨਹੀਂ ਹੁੰਦਾ। ਇਹ ਬਾਪੂ ਜੀ ਜਿਹਦੇ ਭਾਣਜੇ ਨੇ ਭੇਜਿਆ ਇਹ ਜੁਗਾੜ। ਬਾਪੂ ਜੀ, ਤਾਂ ਪੂਰੀ ਡੱਬੀ ਭੇਜੀ ਹੋਈ ਹੈ।
ਹਾਂ ਹਾਂ, ਸੈੱਟ ਹੀ ਆ ਪੂਰਾ ਇਹ।
ਅੱਛਾ ਜੀ।
ਹਾਂ, ਸੈੱਟ ਹੈ ਇਹ ਬਣਿਆ ਤਣਿਆ।
ਠੀਕ ਹੈ।
ਹਾਂਜੀ।
ਜੱਟ ਤਾਂ ਕਹਿੰਦੇ ਜਦੋਂ ਵਿਗੜ ਜੇ ਕਿਸੇ ਨੂੰ ਵੀ ਨਹੀਂ ਸੁਣਦਾ।
ਅਸੀਂ ਤਾਂ ਉਹੀ ਨਹੀਂ ਸੁਣਦੇ ਕਿਸੇ ਦੀ, ਤੇ ਇਹਦਾ ਇਹ ਇਹ ਕੰਨਾਂ 'ਚ ਲਾ ਲੇ ਤਾਂ ਫੇਰ ਤਾਂ ਅਸੀਂ ਸੁਣਨਾ ਹੀ ਕੀ ਹੈ।
ਅੱਛਾ।
ਹੋਰ।
ਕੋਈ ਪਰਵਾਹ ਨਹੀਂ।
ਪਰਵਾਹ ਹੀ ਨਹੀਂ, ਜਾਣਗੇ ਟਰੈਕ ਗੂੰਜ ਦੇ।
ਬਾਪੂ ਜੀ, ਫਿਰ ਇਹਨਾਂ ਨੇ ਕੰਨਾਂ 'ਚ ਲਾਏ ਤੇ ਫਿਰ ਤੁਹਾਡੀ ਗੱਲ ਵੀ ਨਹੀਂ ਸੁਣੀ ਨਾ?
ਸਾਡੇ ਅਸੀਂ ਇਕੱਠੇ ਇੱਕੋ ਪਿੰਡ ਦੇ ਆ ਜੀ, ਸਾਨੂੰ ਵਾਧੂ ਕਰ- ਸਾਡੇ ਭਾਣਜੇ ਨੇ ਵਾਧੂ ਕਰ ਲੀਆਂ ਸਾਡੇ ਕੋਲ ਮਸ਼ੀਨਾਂ ਇਹ।
ਠੀਕ ਹੈ, ਹੁਣ ਤੁਹਾਡੀ ਸੁਣ ਰਹੇ ਨੇ ਜਦੋਂ ਕੰਨਾਂ 'ਚ ਪਏ ਨੇ?
ਨਹੀਂ, ਉਹਨੂੰ ਨਹੀਂ ਸੁਣਦਾ ਕੁਛ, ਕੋਈ ਨਹੀਂ ਸੁਣਦਾ ਉਹਨੂੰ ਬਿਲਕੁਲ। ਉਹ ਬਹੁਤ ਕਾਮਯਾਬ ਚੀਜ਼ ਹੈ ਇਹ।
ਅੱਛਾ ਜੀ।
ਆ ਜਹਾਜ਼ ਬਣ
ਕੂਕਾ ਮਾਰ ਕੇ ਵੀ ਦੇਖਿਆ ਹੋਣਾ ਤੁਸੀਂ, ਇੰਨੀ ਕਾਰਗਰ ਚੀਜ਼ ਹੈ ਇਹ ਹੈੱਡਫੋਨ।
ਜੀ ਹਾਂ, ਬਹੁਤ ਤਕੜੀ ਆ ਜੀ।
ਭਾਣਜਾ ਬੜਾ ਜੁਗਾੜੀ ਹੈ ਬਾਪੂ ਜੀ ਤੁਹਾਡਾ, ਜਿਹੜਾ ਇੰਨੀ ਤਕੜੀ ਚੀਜ਼ ਭੇਜੀ ਦਾ।
ਪੂਰਾ ਜਗਾੜੀ ਆ, ਪੂਰਾ ਜਗਾੜੀ।
ਅੱਛਾ ਜੀ।
ਹੋਰ, ਤਾਂ ਹੀ ਤਾਂ ਉਹਨੇ ਭੇਜਤੀ। ਉਹਨੂੰ ਪਤਾ ਸੀਗਾ ਵੀ ਗਿਆਰਾਂ ਵਜੇ ਮੀਟਿੰਗ ਹੈ, ਉਦੋਂ ਪਹਿਲਾਂ ਪਹਿਲਾਂ ਸਾਨੂੰ ਉਹਨੂੰ ਪਤਾ ਲੱਗ ਗਿਆ ਸੀਗਾ ਕਈ ਦਿਨ ਪਹਿਲਾਂ ਹੀ, ਤੇ ਉਹਨੇ ਅੱਜ ਭੇਜਤੀ ਉਹਨੇ।
ਜੇ ਤੁਹਾਡੀ ਫਿਕਰ ਹੈ ਤਾਂ ਹੀ ਇਹ ਭੇਜੇ ਇਹ ਹੈੱਡਫੋਨ।
ਸਾਡਾ ਫਿਕਰ ਆ, ਉਹਨੂੰ ਤਾਂ ਹੀ ਭੇਜਿਆ।
ਠੀਕ ਹੈ, ਕੀ ਬਾਤ ਹੈ, ਕੀ ਬਾਤ ਹੈ। ਸੋ ਦੇਖ ਸਕਦੇ ਹੋ ਜੀ, ਬਾਪੂ ਜੀ ਦੇ ਵੀ ਪੂਰੇ ਪੁਖਤਾ ਇੰਤਜ਼ਾਮ ਨੇ, ਭਾਣਜੇ ਨੇ ਆਹ ਬਾਹਰੋਂ ਹੈੱਡਫੋਨ ਭੇਜੇ ਨੇ। ਇਹ ਕਿ ਬਾਪੂ ਜੀ ਇੱਥੋਂ ਮਿਲ ਜਾਣਗੇ?
ਨਾ ਜੀ, ਨਹੀਂ, ਬਿਲਕੁਲ ਨਹੀਂ ਮਿਲਦੇ, ਬਾਹਰੋਂ ਮਿਲਦੇ ਜੀ।
ਅੱਛਾ, ਬਾਹਰੋਂ ਮਿਲਦੇ।
ਬਾਹਰੋਂ ਮਿਲਦੇ, ਉਧਰ ਰਹਿੰਦਾ ਭਾਣਜਾ, ਉਧਰੋਂ ਮਿਲ ਕੱਲੇ ਉਹਨੇ।
ਕੀ ਬਾਤ ਹੈ ਜੀ, ਕੀ ਬਾਤ ਹੈ। ਦੇਖ ਸਕਦੇ ਹੋ ਜੀ ਕਿੰਨੀ ਤਕੜੀ ਚੀਜ਼ ਹੈ, ਕਹਿੰਦੇ ਕੁਝ ਵੀ ਸਾਊਂਡ ਨਹੀਂ ਸੁਣਦਾ। ਸੋ ਇਹ ਬਾਪੂ ਜੀ ਵੀ ਪੂਰੀ ਤਿਆਰੀ ਨਾਲ ਆਏ ਹੋਏ ਨੇ, ਕਹਿੰਦੇ ਮੈਦਾਨ ਜਿਹੜਾ ਹੈਗਾ ਫਤਿਹ ਕਰਨਾ ਹੈ। ਸੋ ਇਹ ਖਨੌਰੀ ਬਾਰਡਰ ਦਾ ਮਾਹੌਲ ਦੇਖ ਸਕਦੇ ਹੋ ਤੁਸੀਂ, ਕਿਸ ਤਰ੍ਹਾਂ ਇੱਥੇ ਜਿਹੜਾ ਰੌਣਕ ਮੇਲਾ ਦੇਖਣ ਨੂੰ ਮਿਲ ਰਿਹਾ ਹੈ। ਕਿਸਾਨ ਭਾਈਚਾਰਾ ਲਾ ਲਓ ਜਾਂ ਬਜ਼ੁਰਗ ਲਾ ਲਓ, ਉਹਨਾਂ ਵਿੱਚ ਉਤਸ਼ਾਹ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ ਕਿ ਹਰ ਹਾਲ ਦੇ ਵਿੱਚ ਦਿੱਲੀ ਕੂਚ ਕਰਨਾ ਹੀ ਕਰਨਾ ਹੈ। ਸੋ ਹੋਰ ਵੀ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ। ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਰਾਜੂ ਸ਼ਰਮਾ, Daily Post Punjabi. ਅਹ ਸੋ ਖਨੌਰੀ ਬਾਰਡਰ ਮੌਜੂਦ ਆ, ਬਾਪੂ ਜੀ ਹੋਰੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਵੀ ਕਿੰਨੀ ਕੁ ਤਿਆਰੀ ਇਹਨਾਂ ਦੀ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਕੁਲਵੰਤ ਸਿੰਘ।
ਮੈਨੂੰ ਨਹੀਂ ਸੁਣਦਾ।
ਬਾਪੂ ਜੀ, ਕੀ ਨਾਮ ਹੈ?
ਮੈਨੂੰ ਸੁਣਦਾ ਹੀ ਨਹੀਂਗਾ।
ਸੁਣ ਨਹੀਂ ਰਿਹਾ ਤੁਹਾਨੂੰ?
ਸੁਣਨਾ ਨਹੀਂ।
ਆ ਬਾਪੂ ਜੀ, ਤੁਹਾਡੇ ਕੀ ਹੈੱਡਫੋਨ ਲਾਏ? ਕੱਢ-
ਕੰਨਾਂ 'ਚ ਲਾਇਆ, ਜਿਹੜੀ ਕੋਈ ਆਵਾਜ਼ ਬੂਝ ਦੱਸਦੇ ਨਾ।
ਇਹਨੂੰ ਕੱਢੋ ਤੁਸੀਂ, ਤੁਹਾਨੂੰ ਐਂ ਤਾਂ ਇੰਟਰਵਿਊ ਕਿਵੇਂ ਹੋਊਗੀ? ਇਹ ਕੀ ਬਾਪੂ ਜੀ, ਇਹ ਕੀ ਜੁਗਾੜ ਹੈ ਇਹ?
ਇਹ ਜੁਗਾੜ ਭਾਣਜੇ ਨੇ ਬਾਹਰੋਂ ਭੇਜਿਆ ਹੈ।
ਅੱਛਾ ਜੀ।
ਵੀ ਜਿਹੜੀ ਕੋਈ ਆਵਾਜ਼ ਬੂਝ ਇੱਥੇ ਛੱਡਦੇ ਨੇ ਤੇ ਕੰਨਾਂ 'ਚ ਵਿੱਚ ਵੱਜਦੀ ਹੈ।
ਅੱਛਾ ਜੀ।
ਇਹਦੇ ਨਾਲ ਕੰਨਾਂ 'ਚ ਆਵਾਜ਼ ਨਹੀਂ ਵੱਜਦੀ ਗੀ।
ਅੱਛਾ ਜੀ।
ਹਾਂਜੀ।
ਇਹ ਬਾਹਰੋਂ ਭੇਜੇ ਨੇ ਜੀ?
ਇਹ ਬਾਹਰੋਂ ਭੇਜਿਆ ਜੀ।
ਆਹ ਦੇਖ ਸਕਦੇ ਹੋ ਜੀ, ਮੈਂ ਇੱਕ ਵਾਰੀ ਕਹੂੰਗਾ ਜ਼ੂਮ ਕੀਤਾ ਜਾਵੇ, ਆ ਇਹਨਾਂ ਦੇ ਭਾਣਜੇ ਨੇ ਬਾਹਰੋਂ ਭੇਜਿਆ, ਕਹਿੰਦੇ ਕੋਈ ਮਸ਼ੀਨ ਕੋਈ ਆਵਾਜ਼ ਕਰਦੀ ਹੈ, ਇਹ ਕੰਨਾਂ 'ਚ ਪਾ ਕੇ ਕਹਿੰਦੇ ਕੋਈ ਨੁਕਸਾਨ ਨਹੀਂ ਹੁੰਦਾ। ਇਹ ਬਾਪੂ ਜੀ ਜਿਹਦੇ ਭਾਣਜੇ ਨੇ ਭੇਜਿਆ ਇਹ ਜੁਗਾੜ। ਬਾਪੂ ਜੀ, ਤਾਂ ਪੂਰੀ ਡੱਬੀ ਭੇਜੀ ਹੋਈ ਹੈ।
ਹਾਂ ਹਾਂ, ਸੈੱਟ ਹੀ ਆ ਪੂਰਾ ਇਹ।
ਅੱਛਾ ਜੀ।
ਹਾਂ, ਸੈੱਟ ਹੈ ਇਹ ਬਣਿਆ ਤਣਿਆ।
ਠੀਕ ਹੈ।
ਹਾਂਜੀ।
ਜੱਟ ਤਾਂ ਕਹਿੰਦੇ ਜਦੋਂ ਵਿਗੜ ਜੇ ਕਿਸੇ ਨੂੰ ਵੀ ਨਹੀਂ ਸੁਣਦਾ।
ਅਸੀਂ ਤਾਂ ਉਹੀ ਨਹੀਂ ਸੁਣਦੇ ਕਿਸੇ ਦੀ, ਤੇ ਇਹਦਾ ਇਹ ਇਹ ਕੰਨਾਂ 'ਚ ਲਾ ਲੇ ਤਾਂ ਫੇਰ ਤਾਂ ਅਸੀਂ ਸੁਣਨਾ ਹੀ ਕੀ ਹੈ।
ਅੱਛਾ।
ਹੋਰ।
ਕੋਈ ਪਰਵਾਹ ਨਹੀਂ।
ਪਰਵਾਹ ਹੀ ਨਹੀਂ, ਜਾਣਗੇ ਟਰੈਕ ਗੂੰਜ ਦੇ।
ਬਾਪੂ ਜੀ, ਫਿਰ ਇਹਨਾਂ ਨੇ ਕੰਨਾਂ 'ਚ ਲਾਏ ਤੇ ਫਿਰ ਤੁਹਾਡੀ ਗੱਲ ਵੀ ਨਹੀਂ ਸੁਣੀ ਇਹਨਾਂ ਨੇ?
ਹਾਂ, ਸਾਡੇ ਅਸੀਂ ਇਕੱਠੇ ਇੱਕੋ ਪਿੰਡ ਦੇ ਆ ਜੀ, ਸਾਨੂੰ ਵਾਧੂ ਕਰ- ਸਾਡੇ ਭਾਣਜੇ ਨੇ ਵਾਧੂ ਕਰ ਲੀਆਂ ਸਾਡੇ ਕੋਲ ਮਸ਼ੀਨਾਂ ਇਹ।
ਠੀਕ ਹੈ, ਹੁਣ ਤੁਹਾਡੀ ਸੁਣ ਰਹੇ ਨੇ ਜਦੋਂ ਕੰਨਾਂ 'ਚ ਪਏ ਨੇ?
ਹਾਂ, ਹਾਂ, ਨਹੀਂ, ਉਹਨੂੰ ਨਹੀਂ ਸੁਣਦਾ ਕੁਛ, ਕੋਈ ਨਹੀਂ ਸੁਣਦਾ ਉਹਨੂੰ ਬਿਲਕੁਲ।
ਨਹੀਂ ਨਹੀਂ ਸੁਣਦਾ ਨਹੀਂ,
ਅੱਛਾ ਜੀ।
ਉਹ ਬਹੁਤ ਕਾਮਯਾਬ ਚੀਜ਼ ਹੈ ਇਹ।
ਬਿਲਕੁਲ ਨਹੀਂ।
ਅੱਛਾ ਜੀ।
ਆ ਜਹਾਜ਼ ਬਣ ਗਿਆ।
ਕੂਕਾ ਮਾਰ ਕੇ ਵੀ ਦੇਖਿਆ ਹੋਣਾ ਤੁਸੀਂ, ਇੰਨੀ ਕਾਰਗਰ ਚੀਜ਼ ਹੈ ਇਹ ਹੈੱਡਫੋਨ।
ਬਹੁਤ ਮਾਰੀਆਂ ਜੀ।
ਹਾਂ, ਇੰਨੀ ਹਾਂ, ਬਹੁਤ ਤਕੜੀ ਆ ਜੀ।
ਬਹੁਤ ਤਕੜੀ ਚੀਜ਼ ਆ ਜੀ ਇਹ, ਬਹੁਤ ਤਕੜੀਆਂ ਚੀਜ਼ਾਂ ਕੱਢੀਆਂ।
ਭਾਣਜਾ ਬੜਾ ਜਗਾੜੀ ਹੈ ਬਾਪੂ ਜੀ ਤੁਹਾਡਾ, ਜਿਹੜਾ ਇੰਨੀ ਤਕੜੀ ਚੀਜ਼ ਭੇਜੀ ਤਾਂ।
ਪੂਰਾ ਜਗਾੜੀ ਆ, ਪੂਰਾ ਜਗਾੜੀ।
ਅੱਛਾ ਜੀ।
ਹੋਰ ਤਾਂ ਹੀ ਤਾਂ ਉਹਨੇ ਭੇਜਤੀ। ਉਹਨੂੰ ਪਤਾ ਸੀਗਾ ਵੀ ਗਿਆਰਾਂ ਵਜੇ ਮੀਟਿੰਗ ਹੈ, ਉਦੋਂ ਪਹਿਲਾਂ ਪਹਿਲਾਂ ਸਾਨੂੰ ਉਹਨੂੰ ਪਤਾ ਲੱਗ ਗਿਆ ਸੀਗਾ ਕਈ ਦਿਨ ਪਹਿਲਾਂ ਹੀ, ਤੇ ਉਹਨੇ ਅੱਜ ਭੇਜਤੀ ਉਹਨੇ।
ਹਾਂ, ਜੇ ਤੁਹਾਡੀ ਫਿਕਰ ਹੈ ਤਾਂ ਹੀ ਇਹ ਭੇਜੇ ਇਹ ਹੈੱਡਫੋਨ।
ਹਾਂਜੀ ਹਾਂ, ਸਾਡਾ ਫਿਕਰ ਆ, ਉਹਨੂੰ ਤਾਂ ਹੀ ਭੇਜਿਆ।
ਠੀਕ ਹੈ, ਕੀ ਬਾਤ ਹੈ, ਕੀ ਬਾਤ ਹੈ। ਸੋ ਦੇਖ ਸਕਦੇ ਹੋ ਜੀ, ਬਾਪੂ ਜੀ ਦੇ ਵੀ ਪੂਰੇ ਪੁਖਤਾ ਇੰਤਜ਼ਾਮ ਨੇ। ਭਾਣਜੇ ਨੇ ਆਹ ਬਾਹਰੋਂ ਹੈੱਡਫੋਨ ਭੇਜੇ ਨੇ। ਇਹ ਕਿ ਬਾਪੂ ਜੀ ਇੱਥੋਂ ਮਿਲ ਜਾਣਗੇ ਕਿਤੋਂ?
ਨਾ ਜੀ, ਨਹੀਂ, ਬਿਲਕੁਲ ਨਹੀਂ ਮਿਲਦੇ, ਬਾਹਰੋਂ ਮਿਲਦੇ ਜੀ।
ਅੱਛਾ, ਬਾਹਰੋਂ ਮਿਲਦੇ ਨੇ।
ਬਾਹਰੋਂ ਮਿਲਦੇ, ਉਧਰ ਰਹਿੰਦਾ ਭਾਣਜਾ, ਉਧਰੋਂ ਮਿਲ ਕੱਲੇ ਉਹਨੇ।
ਕੀ ਬਾਤ ਹੈ ਜੀ, ਕੀ ਬਾਤ ਹੈ। ਦੇਖ ਸਕਦੇ ਹੋ ਜੀ ਕਿੰਨੀ ਤਕੜੀ ਚੀਜ਼ ਹੈ, ਕਹਿੰਦੇ ਕੁਝ ਵੀ ਸਾਊਂਡ ਨਹੀਂ ਸੁਣਦਾ। ਸੋ ਇਹ ਬਾਪੂ ਜੀ ਵੀ ਪੂਰੀ ਤਿਆਰੀ ਨਾਲ ਆਏ ਹੋਏ ਨੇ, ਕਹਿੰਦੇ ਮੈਦਾਨ ਜਿਹੜਾ ਹੈਗਾ ਫਤਿਹ ਕਰਨਾ ਹੈ। ਸੋ ਇਹ ਖਨੌਰੀ ਬਾਰਡਰ ਦਾ ਮਾਹੌਲ ਦੇਖ ਸਕਦੇ ਹੋ ਤੁਸੀਂ, ਕਿਸ ਤਰ੍ਹਾਂ ਇੱਥੇ ਜਿਹੜਾ ਰੌਣਕ ਮੇਲਾ ਦੇਖਣ ਨੂੰ ਮਿਲ ਰਿਹਾ ਹੈ। ਕਿਸਾਨ ਭਾਈਚਾਰਾ ਲਾ ਲਓ ਜਾਂ ਬਜ਼ੁਰਗ ਲਾ ਲਓ, ਉਹਨਾਂ ਵਿੱਚ ਉਤਸ਼ਾਹ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ ਕਿ ਹਰ ਹਾਲ ਦੇ ਵਿੱਚ ਦਿੱਲੀ ਕੂਚ ਕਰਨਾ ਹੀ ਕਰਨਾ ਹੈ। ਸੋ ਹੋਰ ਵੀ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ। ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਰਾਜੂ ਸ਼ਰਮਾ, Daily Post Punjabi.